ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਵੀਡੀਓ ਵਿੱਚ ਬਿਲਕੁਲ ਗੁਬਾਰਿਆਂ ਦੇ ਵਾਂਗੂ ਫੁਲਾਵਾਂਗੇ ਭਟੂਰੇ, ਉਹ ਵੀ ਘਰ ਵਿੱਚ ਬੜੇ ਹੀ ਆਸਾਨ ਤਰੀਕੇ ਨਾਲ ਇਹ Chole bhature ਬਣਦੇ ਆ। ਜਦੋਂ ਤੁਸੀਂ ਇੱਕ ਵਾਰੀ ਖਾ ਲਏ, ਬਾਰ-ਬਾਰ ਬਣਾਇਆ ਕਰੋਗੇ। ਛੋਲੇ ਬਾਜ਼ਾਰ ਤੋਂ ਕਿਤੇ ਜ਼ਿਆਦਾ ਵਧੀਆ, ਕਿਉਂਕਿ ਘਰ ਦੇ ਵਿੱਚ ਆਪਾਂ ਆਪਣੇ ਹੱਥਾਂ ਨਾਲ ਵਧੀਆ ਪਿਓਰ ਸਮਾਨ ਪਾਉਣੇ ਹੈਗੇ। ਤੇ ਆਟਾ ਜਿੰਨਾ ਤੁਹਾਡਾ ਜਾਲੀਦਾਰ ਹੋਊਗਾ, ਭਟੂਰਾ ਤੁਹਾਡਾ ਉਹੇ ਜਿਹਾ ਹੀ ਜਾਲੀ ਵਾਲਾ ਬਣੂਗਾ। ਬਸ ਇਹਨੂੰ ਬਣਾਉਣ ਦਾ ਥੋੜ੍ਹਾ ਜਿਹਾ ਤਰੀਕਾ ਹੈ, ਥੋੜ੍ਹੀਆਂ ਜਿਹੀਆਂ ਗੱਲਾਂ ਧਿਆਨ ਵਿੱਚ ਰੱਖੋਗੇ ਤਾਂ ਤੁਹਾਡੇ ਵੀ ਭਟੂਰੇ ਇਸੇ ਤਰ੍ਹਾਂ ਫੁੱਲੇ ਫੁੱਲੇ ਬਣਨਗੇ। ਸਭ ਤੋਂ ਪਹਿਲਾਂ ਜਿੰਨਾ ਵੀ ਸਮਾਨ ਤੁਸੀਂ ਆਟਾ ਗੁੰਨਣ ਵਿੱਚ ਯੂਜ਼ ਕਰਨਾ, ਉਹ ਮਿਣ ਕੇ ਪਾਉਣਾ। ਕੋਈ ਵੀ ਇੱਕ ਭਾਂਡਾ ਲੈ ਲਿਓ। ਆਪਾਂ ਦੋ ਕੱਪ ਤੋਂ ਥੋੜ੍ਹਾ ਜਿਹਾ ਘੱਟ ਲਈ ਹੈ ਸੂਜੀ। ਸੂਜੀ ਹੈ ਜਿਹੜੀ ਆਪਣੀ ਮੋਟੀ ਹੈ, ਪਰ ਇਹ ਆਪਾਂ ਮੋਟੀ ਬਿਲਕੁਲ ਨਹੀਂ ਚਾਹੀਦੀ। ਜੇ ਤੁਹਾਡੇ ਕੋਲ ਬਰੀਕ ਵਾਲੀ ਹੋਈ, ਤੁਸੀਂ ਉਹ ਹੀ ਯੂਜ਼ ਕਰ ਲਿਓ। ਮੇਰੇ ਕੋਲ ਮੋਟੀ ਸੀ। ਆਪਾਂ ਇਹਨੂੰ ਇੱਕ ਡੇਢ ਮਿੰਟ ਲਈ ਗ੍ਰਾਈਂਡ ਕਰ ਲਿਆ ਤੇ ਹਲਕੀ ਜਿਹੀ ਇਹ ਬਰੀਕ ਕਰ ਲਈ। ਜ਼ਿਆਦਾ ਇਹ ਬਰੀਕ ਵੀ ਨਾ ਹੋਵੇ ਤੇ ਮੋਟੀ ਵੀ ਨਾ ਹੋਵੇ, ਇਸ ਗੱਲ ਦਾ ਤੁਸੀਂ ਇੱਥੇ ਧਿਆਨ ਰੱਖਣਾ। ਉਸ ਤੋਂ ਬਾਅਦ ਜਿੰਨੀ ਤੁਸੀਂ ਸੂਜੀ ਲਈ ਹੈ, ਓਨਾ ਹੀ ਤੁਸੀਂ ਦਹੀਂ ਲੈਣਾ। ਦਹੀਂ ਤੁਹਾਡਾ ਬਿਲਕੁਲ ਫਰੈਸ਼ ਹੋਣਾ ਚਾਹੀਦਾ, ਖੱਟਾ ਬਿਲਕੁਲ ਨਹੀਂ ਹੋਣਾ ਚਾਹੀਦਾ। ਜੇ ਤੁਹਾਡਾ ਦਹੀਂ ਖੱਟਾ ਹੈ, ਫਿਰ ਤੁਸੀਂ ਇਹਨੂੰ ਸੂਜੀ ਤੋਂ ਘੱਟ ਲੈਣਾ। ਇਹਨਾਂ ਗੱਲਾਂ ਦਾ ਤੁਸੀਂ ਧਿਆਨ ਰੱਖਣਾ। ਸੂਜੀ ਦੇ ਬਰਾਬਰ ਹੀ ਆਪਾਂ ਦਹੀਂ ਪਾਈ ਹੈ। ਫਿਰ ਦੋਨਾਂ ਚੀਜ਼ਾਂ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ ਤੇ ਢੱਕ ਕੇ ਇਹਨੂੰ ਪੰਦਰਾਂ ਵੀਹ ਮਿੰਟ ਲਈ ਰੈਸਟ ਤੇ ਰੱਖ ਦਾਂਗੇ। ਉਸ ਤੋਂ ਬਾਅਦ ਜਦੋਂ ਪੰਦਰਾਂ ਵੀਹ ਮਿੰਟ ਹੋ ਗਏ, ਫਿਰ ਆਪਾਂ ਆਟਾ ਗੁੰਨਣਾ ਸ਼ੁਰੂ ਕਰਾਂਗੇ। ਇਹਦੇ ਲਈ ਆਪਾਂ ਲਏ ਚਾਰ ਕੱਪ ਮੈਦੇ ਦੀ। ਇੱਥੇ ਤੁਸੀਂ ਧਿਆਨ ਰੱਖਿਓ, ਜੇ ਤੁਸੀਂ ਦੋ ਕੱਪ ਸੂਜੀ ਲੈਂਦੇ ਹੋ ਤਾਂ ਚਾਰ ਕੱਪ ਮੈਦਾ ਲੈਣਾ, ਜੇ ਇੱਕ ਕੱਪ ਸੂਜੀ ਲੈਂਦੇ ਹੋ ਤਾਂ ਦੋ ਕੱਪ ਮੈਦਾ ਲੈਣਾ, ਯਾਨੀ ਕਿ ਦੁੱਗਣਾ। ਉਸ ਤੋਂ ਬਾਅਦ ਜੀ ਆਪਾਂ ਚਾਰ ਕੱਪ ਮੈਦੇ ਦੇ ਲੈ ਕੇ ਫਿਰ ਇਹਦੇ ਵਿੱਚ ਅੱਧਾ ਚਮਚ ਪਾਵਾਂਗੇ ਨਮਕ ਦਾ। ਇਹ ਤੁਸੀਂ ਆਪਣੀ ਜ਼ਰੂਰਤ ਦੇ ਅਨੁਸਾਰ ਦੇਖ ਲਿਓ, ਵੈਸੇ ਅੱਧਾ ਚਮਚ ਕਾਫੀ ਹੁੰਦਾ। ਸਵਾ ਕੁ ਚਮਚ ਆਪਾਂ ਪਾਇਆ ਪੀਸੀ ਹੋਈ ਚੀਨੀ ਦਾ। ਤੁਸੀਂ ਚਾਹੋ ਤਾਂ ਇੱਥੇ ਦੋ ਚਮਚ ਮਿਕਸ ਕਰ ਸਕਦੇ ਹੋ, ਪਰ ਮੈਂ ਥੋੜ੍ਹਾ ਜਿਹਾ ਘੱਟ ਹੀ ਰੱਖਿਆ। ਫਿਰ ਆਪਾਂ ਬਿਲਕੁਲ ਛੋਟਾ ਲਿਆ ਟੀ ਸਪੂਨ ਤੇ ਇਹ ਅੱਧਾ ਪਾਵਾਂਗੇ ਬੇਕਿੰਗ ਸੋਡੇ ਦਾ ਤੇ ਫੁੱਲ ਪਾਵਾਂਗੇ ਆਪਾਂ ਬੇਕਿੰਗ ਪਾਊਡਰ ਦਾ। ਇਹ ਬਿਲਕੁਲ ਥੋੜ੍ਹਾ ਥੋੜ੍ਹਾ ਹੀ ਹੈ, ਇਸ ਗੱਲ ਦਾ ਤੁਸੀਂ ਧਿਆਨ ਰੱਖਣਾ। ਉਸ ਤੋਂ ਬਾਅਦ ਇਹਨੂੰ ਚੰਗੀ ਤਰ੍ਹਾਂ ਆਪਾਂ ਹੱਥਾਂ ਨਾਲ ਮਿਕਸ ਕਰ ਦਾਂਗੇ। ਫਿਰ ਮਿਕਸ ਕੀਤੀ ਹੋਈ ਸੂਜੀ ਤੇ ਦਹੀਂ ਆਪਾਂ ਇਸ ਮੈਦੇ ਦੇ ਵਿੱਚ ਪਾ ਦਾਂਗੇ। ਪਾਣੀ ਤੁਸੀਂ ਇੱਕਦਮ ਬਿਲਕੁਲ ਨਹੀਂ ਵਰਤਣਾ, ਇਹਦੇ ਨਾਲ ਹੀ ਤੁਸੀਂ ਹੌਲੀ ਹੌਲੀ ਇਹਨੂੰ ਗੁੰਨਣਾ ਸ਼ੁਰੂ ਕਰ ਦਿਓ। ਜਿੰਨਾ ਵਧੀਆ ਤੁਸੀਂ ਭਟੂਰਿਆਂ ਦਾ ਆਟਾ ਤਿਆਰ ਕਰੋਗੇ, ਓਨੇ ਵਧੀਆ ਹੀ ਭਟੂਰੇ ਬਣ ਕੇ ਤਿਆਰ ਹੋਣਗੇ। ਜਦੋਂ ਹੀ ਤੁਸੀਂ ਇਹਨੂੰ ਗੁੰਨਣਾ ਸ਼ੁਰੂ ਕਰੋਗੇ ਤਾਂ ਤੁਹਾਨੂੰ ਲੱਗੂਗਾ ਵੀ ਇਹਦੇ ਵਿੱਚ ਮਿਕਸ ਨਹੀਂ ਹੋ ਰਿਹਾ, ਪਰ ਥੋੜ੍ਹੀ ਜਿਹੀ ਦੇਰ ਬਾਅਦ ਹੀ ਇਹ ਕਾਫੀ ਇਹਦੇ ਵਿੱਚ ਮਿਕਸ ਹੋ ਜਾਊਗਾ। ਜੇ ਪਾਣੀ ਦੀ ਜ਼ਰੂਰਤ ਪਵੇ ਤੁਸੀਂ ਤਾਂ ਪਾਇਓ, ਇੱਕ ਵਾਰੀ ਉਸੇ ਨਾਲ ਹੀ ਗੁੰਨਦੇ ਜਾਇਓ। ਪਰ ਆਪਾਂ ਬਾਅਦ ਵਿੱਚ ਪਾਣੀ ਵੀ ਮਿਕਸ ਕੀਤਾ, ਗਲਾਸ ਦਾ ਚੌਥਾ ਕੁ ਹਿੱਸਾ ਇਹਦੇ ਵਿੱਚ ਪਾਣੀ ਪਿਆ। ਤੇ ਪਰ ਆਟਾ ਜਿਹੜਾ ਤੁਹਾਡਾ ਸਖਤ ਬਿਲਕੁਲ ਨਹੀਂ ਹੋਣਾ ਚਾਹੀਦਾ, ਇਸ ਤਰ੍ਹਾਂ ਸੌਫਟ ਜਿਹਾ ਹੋਵੇ, ਜਿਹੜਾ ਆਰਾਮ ਨਾਲ ਹੀ ਹੱਥਾਂ ਵਿੱਚ ਲਚਕੀਲਾ ਜਿਹਾ ਹੋਵੇ। ਜਦੋਂ ਹੀ ਆਟਾ ਬਣ ਕੇ ਤਿਆਰ ਹੋ ਗਿਆ ਤਾਂ ਫਿਰ ਇਹਨੂੰ ਵਾਰੀ ਹੈ ਪਟਕ ਪਟਕ ਕੇ ਮਾਰਨ ਦੀ। ਇਹਨੂੰ ਜਿੰਨਾ ਮਰਜ਼ੀ ਕੁੱਟਿਓ, ਤਿੰਨ ਚਾਰ ਮਿੰਟ ਤੁਸੀਂ ਇਸ ਕੰਮ ਤੇ ਜ਼ਰੂਰ ਲਗਾਇਓ।
ਉਸ ਤੋਂ ਬਾਅਦ ਆਪਣੇ ਹੱਥ ਉੱਪਰ ਪਾਇਓ ਥੋੜ੍ਹਾ ਜਿਹਾ ਘਿਓ ਜਾਂ ਕੋਈ ਵੀ ਤੇਲ ਪਾ ਲਿਓ ਤੇ ਹਲਕਾ ਜਿਹਾ ਇਹਨੂੰ ਮਿਕਸ ਕਰ ਦਿਓ। ਫਿਰ ਤੁਸੀਂ ਆਪਣੇ ਆਮ ਵਰਤੋਂ ਵਾਲਾ ਲੈ ਲੈਣਾ ਚਪਾਤੀ ਬਾਕਸ ਜਾਂ ਕੋਈ ਤੁਸੀਂ ਕਿਸੇ ਵੀ ਤਰ੍ਹਾਂ ਦਾ ਕਿਚਨ ਵਾਲਾ ਕੋਈ ਬਾਕਸ ਲੈ ਸਕਦੇ ਹੋ ਤੇ ਉਹਦੇ ਵਿੱਚ ਆਟੇ ਨੂੰ ਰੱਖ ਦਿਓ। ਦੇਖੋ ਆਟਾ ਜਿਹੜਾ ਕਿੰਨਾ ਵਧੀਆ ਜਾਲੀਦਾਰ ਬਣ ਕੇ ਤਿਆਰ ਹੋ ਗਿਆ। ਇਸ ਤਰੀਕੇ ਨਾਲ ਵਿੱਚ ਰੱਖ ਕੇ ਉੱਪਰੋਂ ਢੱਕ ਦਿਓ। ਫਿਰ ਤੁਸੀਂ ਇਹਨੂੰ ਪੰਜ ਛੇ ਘੰਟਿਆਂ ਲਈ ਰੈਸਟ ਤੇ ਰੱਖ ਦਿਓ ਜਾਂ ਫਿਰ ਤੁਸੀਂ ਇਹਨੂੰ ਘੰਟਾ ਡੇਢ ਘੰਟਾ ਧੁੱਪ ਵਿੱਚ ਰੱਖਿਓ। ਉਸ ਤੋਂ ਬਾਅਦ ਜੀ ਆਪਾਂ ਕਰਾਂਗੇ ਛੋਲੇ ਤਿਆਰ, ਕਿਉਂਕਿ ਆਟਾ ਆਪਾਂ ਰੈਸਟ ਤੇ ਉੱਪਰ ਧੁੱਪ ਵਿੱਚ ਰੱਖਤਾ ਸੀ। ਤਾਂ ਇਹਦੇ ਲਈ ਸਭ ਤੋਂ ਪਹਿਲਾਂ ਆਪਾਂ ਛੋਲਿਆਂ ਨੂੰ ਰਾਤ ਭਰ ਭਿਉਂਤਾ, ਧੋਤਾ, ਫਿਰ ਕੁੱਕਰ ਵਿੱਚ ਪਾਣੀ ਪਾ ਕੇ ਛੋਲਿਆਂ ਨੂੰ ਰੱਖਿਆ। ਤੇ ਉਸ ਤੋਂ ਬਾਅਦ ਆਪਾਂ ਥੋੜ੍ਹੇ ਜਿਹੇ ਲਏ ਆ ਮਸਾਲੇ, ਜਿਹਦੇ ਵਿੱਚ ਸਭ ਤੋਂ ਪਹਿਲਾਂ ਆਪਾਂ ਡੇਢ ਚਮਚ ਲਿਆ ਚਾਹ ਪੱਤੀ ਦਾ, ਦਾਲਚੀਨੀ ਇੱਕ ਵੱਡੀ ਇਲਾਇਚੀ ਉਹਦਾ ਮੂੰਹ ਖੋਲ੍ਹ ਕੇ ਲਿਆ, ਦੋ ਛੋਟੀਆਂ ਇਲਾਇਚੀਆਂ, ਦੋ ਤਿੰਨ ਲਏ ਲੌਂਗ। ਆਪਾਂ ਇਹਨੂੰ ਟੀ ਸਟ੍ਰੇਨਰ ਵਿੱਚ ਬੰਦ ਕਰਤਾ। ਤੁਸੀਂ ਚਾਹੋ ਤਾਂ ਇੱਥੇ ਸੂਤੀ ਕੱਪੜਾ ਲੈ ਸਕਦੇ ਹੋ, ਉਹਦੇ ਵਿੱਚ ਇਹ ਚੀਜ਼ਾਂ ਸਾਰੀਆਂ ਨੂੰ ਬੰਨ੍ਹ ਦਿਓ। ਚਾਹ ਪੱਤੀ ਜ਼ਰੂਰ ਪਾਇਓ ਕਿਉਂਕਿ ਇਹਦੇ ਵਿੱਚ ਆਪਾਂ ਇਹਦਾ ਕਲਰ ਦੇਣਾ। ਦੋ ਪਾਏ ਆਪਾਂ ਤੇਜ ਪੱਤੇ, ਨਾਲ ਹੀ ਕੱਟਿਆ ਆਪਾਂ ਹਰਾ ਧਨੀਆ, ਇੱਕ ਵੱਡਾ ਪਿਆਜ਼, ਇੱਕ ਟਮਾਟਰ, ਤਿੰਨ ਚਾਰ ਕੱਟੀਆਂ ਹਰੀਆਂ ਮਿਰਚਾਂ। ਹਰੀਆਂ ਮਿਰਚਾਂ ਇਹਦੇ ਵਿੱਚ ਜ਼ਿਆਦਾ ਪੈਂਦੀਆਂ, ਇਸ ਗੱਲ ਦਾ ਧਿਆਨ ਰੱਖਿਓ ਕਿਉਂਕਿ ਆਪਾਂ ਇਹਦੇ ਵਿੱਚ ਲਾਲ ਮਿਰਚ ਆਪਣੀ ਮਰਜ਼ੀ ਅਨੁਸਾਰ ਹੀ ਪਾਉਣੀ ਹੈ। ਜੇ ਤਿੱਖਾ ਪਸੰਦ ਹੈ ਤਾਂ ਪਾਵਾਂਗੇ, ਨਹੀਂ ਸਕਿਪ ਕਰ ਦਾਂਗੇ। ਫਿਰ ਆਪਾਂ ਟਮਾਟਰ, ਪਿਆਜ਼, ਹਰਾ ਧਨੀਆ ਤੇ ਹਰੀਆਂ ਮਿਰਚਾਂ, ਇਹ ਸਾਰੀਆਂ ਚੀਜ਼ਾਂ ਕੁੱਕਰ ਵਿੱਚ ਪਾ ਦਾਂਗੇ। ਪਾਣੀ ਆਪਣਾ ਇੱਥੇ ਚੰਗੀ ਤਰ੍ਹਾਂ ਗਰਮ ਹੋ ਚੁੱਕਿਆ ਹੈਗਾ। ਸਾਰੀਆਂ ਚੀਜ਼ਾਂ ਮਿਕਸ ਕਰਨ ਤੋਂ ਬਾਅਦ ਅੱਧਾ ਚਮਚ ਪਾਵਾਂਗੇ ਵਿੱਚ ਨਮਕ ਦਾ ਤੇ ਥੋੜ੍ਹਾ ਜਿਹਾ ਵਿੱਚ ਘਿਓ ਤੁਸੀਂ ਜ਼ਰੂਰ ਪਾਇਓ ਕਿਉਂਕਿ ਉਹਦੇ ਨਾਲ ਪਾਣੀ ਹੈ ਜਿਹੜਾ ਵਿਸਲਾਂ ਰਾਹੀਂ ਬਾਹਰ ਬਿਲਕੁਲ ਨਹੀਂ ਆਊਗਾ। ਪਾਣੀ ਤੁਸੀਂ ਇਹਦੇ ਵਿੱਚ ਜ਼ਿਆਦਾ ਵੀ ਨਹੀਂ ਪਾਉਣਾ ਕਿਉਂਕਿ ਇਹ ਆਪਾਂ ਸੁੱਕੇ ਛੋਲਿਆਂ ਦੀ ਤਰ੍ਹਾਂ ਹੀ ਤਿਆਰ ਕਰਾਂਗੇ। ਚੰਗੀ ਤਰ੍ਹਾਂ ਸਾਰੀਆਂ ਚੀਜ਼ਾਂ ਨੂੰ ਮਿਕਸ ਕਰ ਲਿਓ, ਕੁੱਕਰ ਨੂੰ ਕਰਿਓ ਬੰਦ। ਛੇ ਸੱਤ ਇਹਦੀਆਂ ਵਿਸਲਾਂ ਲਗਾ ਲਿਓ ਤਾਂ ਕਿ ਜਿਹੜੇ ਛੋਲੇ ਚੰਗੀ ਤਰ੍ਹਾਂ ਪੱਕ ਕੇ ਤਿਆਰ ਹੋ ਜਾਣ, ਬਿਲਕੁਲ ਵੀ ਸਖਤ ਨਹੀਂ ਰਹਿਣੇ ਚਾਹੀਦੇ, ਬੜੇ ਸੌਫਟ ਜਿਹੇ ਬਣ ਜਾਣ। ਉਸ ਤੋਂ ਬਾਅਦ ਜੀ ਆਪਾਂ ਲਏ ਦੋ ਵੱਡੇ ਟਮਾਟਰ ਤੇ ਉਹਨਾਂ ਨੂੰ ਕੱਟ ਲਿਆ ਤੇ ਉਹਨਾਂ ਦੀ ਵਧੀਆ ਜੀ ਆਪਾਂ ਪਿਉਰੀ ਤਿਆਰ ਕਰ ਲਾਂਗੇ। ਛੋਲੇ ਇਸ ਤਰੀਕੇ ਨਾਲ ਬਣਾਓਗੇ ਤਾਂ ਬਾਜ਼ਾਰ ਨਾਲੋਂ ਕਿਤੇ ਜ਼ਿਆਦਾ Tasty ਬਣਨਗੇ। ਜਦੋਂ ਇੱਕ ਵਾਰੀ ਇਸ ਤਰੀਕੇ ਨਾਲ Chole bhature ਬਣਾ ਕੇ ਤੁਸੀਂ ਖਾ ਲਏ ਜਾਂ ਕਿਸੇ ਨੂੰ ਖਵਾਏ ਤਾਂ ਤੁਹਾਡੀ ਕਿੰਨੀ ਤਾਰੀਫ ਹੋਊਗੀ, ਉਹ ਤੁਸੀਂ ਮੈਨੂੰ ਕਮੈਂਟ ਕਰਕੇ ਦੱਸਿਓ ਕਿਉਂਕਿ ਮੈਨੂੰ ਤਾਂ ਪਤਾ ਹੀ ਹੈ ਵੀ ਤੁਹਾਡੀ ਬੜੀ ਤਾਰੀਫ ਹੋਣੀ ਹੈ। ਉਸ ਤੋਂ ਬਾਅਦ ਜੀ ਦੇਖੋ ਆਪਣੇ ਛੋਲੇ ਪੱਕ ਕੇ ਹੋ ਗਏ ਤਿਆਰ ਤੇ ਇਹਦੇ ਵਿੱਚੋਂ ਆਪਾਂ ਟੀ ਸਟ੍ਰੇਨਰ ਕੱਢ ਲਿਆ ਜਿਹਦੇ ਵਿੱਚ ਆਪਣੇ ਖੜੇ ਸੁੱਕੇ ਮਸਾਲੇ ਸੀ, ਤੇਜ ਪੱਤਾ ਵੀ ਆਪਾਂ ਬਾਹਰ ਕੱਢਤਾ। ਆਪਣੇ ਛੋਲਿਆਂ ਦਾ ਕਲਰ ਬੜਾ ਹੀ ਵਧੀਆ ਆਇਆ ਤੇ ਪਾਣੀ ਦੇਖੋ ਇਹਦੇ ਵਿੱਚ ਇੰਨਾ ਕੀ ਹੈ, ਫੁੱਲ ਕੇ ਛੋਲੇ ਵਿੱਚ ਬਣ ਕੇ ਫੁੱਲ ਤਿਆਰ ਹੋ ਗਏ। ਜ਼ਿਆਦਾ ਪਾਣੀ ਬਿਲਕੁਲ ਨਹੀਂ ਰੱਖਿਆ, ਜਿਵੇਂ ਅੱਧਾ ਕੁ ਗਲਾਸ ਪਾਣੀ ਇਹਦੇ ਵਿੱਚ ਹੈਗਾ ਇਸ ਟਾਈਮ, ਧਿਆਨ ਰੱਖਿਓ। ਫਿਰ ਕੜਾਹੀ ਵਿੱਚ ਕੜਛੀ ਭਰ ਕੇ ਪਾਵਾਂਗੇ ਤੇਲ ਦੀ, ਵਿੱਚ ਭੁੰਨਾਂਗੇ ਜੀਰਾ, ਅੱਧਾ ਚਮਚ ਪਾਵਾਂਗੇ ਅਜਵੈਨ ਦਾ, ਫਿਰ ਅਦਰਕ ਲਸਣ, ਤਿੰਨ ਚਾਰ ਪਾਈਆਂ ਹਰੀਆਂ ਮਿਰਚਾਂ। ਪਹਿਲਾਂ ਆਪਾਂ ਕੁੱਕਰ ਵਿੱਚ ਵੀ ਪਾਈਆਂ ਸੀ, ਇਸ ਗੱਲ ਦਾ ਧਿਆਨ ਰੱਖਿਓ। ਚੰਗੀ ਤਰ੍ਹਾਂ ਇਹਨਾਂ ਨੂੰ ਆਪਾਂ ਪਕਾ ਲਾਂਗੇ। ਫਿਰ ਵਿੱਚ ਮਿਕਸ ਕਰ ਦਾਂਗੇ ਟਮਾਟਰਾਂ ਦੀ ਪਿਉਰੀ ਤੇ ਜਿਹੜਾ ਇਹਦੇ ਵਿੱਚ ਪਾਣੀ ਪਾਉਣਾ ਉਹ ਤੁਸੀਂ ਹਲਕਾ ਜਿਹਾ ਜੱਗ ਨੂੰ ਧੋ ਕੇ ਹੀ ਪਾ ਲਿਓ।
ਚੰਗੀ ਤਰ੍ਹਾਂ ਇਹਨੂੰ ਇੱਥੇ ਪਕਾ ਲਿਓ ਤੇ ਇਹਦੇ ਵਿੱਚ ਜਿਹੜੇ ਆਪਾਂ ਮਸਾਲੇ ਪਾਉਣੇ ਆ, ਦੋ ਚਮਚ ਭਰ ਕੇ ਲਵਾਂਗੇ ਆਪਾਂ ਚਨਾ ਮਸਾਲਾ। ਇਹ ਆਪਾਂ ਮਾਰਕੀਟ ਵਾਲਾ ਹੀ ਪਾਇਆ ਹੈ, ਤੁਸੀਂ ਕਿਸੇ ਮਰਜ਼ੀ ਬ੍ਰਾਂਡ ਦਾ ਇਹ ਪਾ ਸਕਦੇ ਹੋ। ਅੱਧਾ ਚਮਚ ਪਾਵਾਂਗੇ ਕਾਲਾ ਨਮਕ। ਨਮਕ ਤੁਸੀਂ ਆਪਣੀ ਜ਼ਰੂਰਤ ਦੇ ਹਿਸਾਬ ਨਾਲ ਪਾਇਓ, ਕਿਉਂਕਿ ਆਪਾਂ ਪਹਿਲਾਂ ਚਿੱਟਾ ਨਮਕ ਛੋਲਿਆਂ ਵਿੱਚ ਮਿਕਸ ਕੀਤਾ ਸੀ। ਫਿਰ ਦਰਦਰਾ ਪੀਸਿਆ ਹੋਇਆ ਭੁੱਜਿਆ ਜੀਰੇ ਦਾ ਪਾਊਡਰ ਪਾਇਆ। ਫਿਰ ਆਪਾਂ ਥੋੜ੍ਹਾ ਜਿਹਾ ਪਾਇਆ ਇਹਦੇ ਵਿੱਚ ਅਮਚੂਰ ਪਾਊਡਰ, ਇਹ ਜ਼ਰੂਰ ਪਾਇਓ, ਇਹਦੇ ਨਾਲ ਥੋੜ੍ਹੀ ਜਿਹੀ ਖਟਾਸ ਆਉਂਦੀ ਹੈ, ਟੇਸਟ ਬੜਾ ਹੀ ਵਧੀਆ ਆਉਂਦਾ। ਫਿਰ ਇਹਨਾਂ ਨੂੰ ਚੰਗੀ ਤਰ੍ਹਾਂ ਮਿਕਸ ਕਰਕੇ ਵਿੱਚ ਪਾਤੀ ਜੀ ਆਪਾਂ ਕਾਲੀ ਮਿਰਚ। ਇਹਦੇ ਵਿੱਚ ਆਪਾਂ ਲਾਲ ਮਿਰਚ ਦੀ ਵਰਤੋਂ ਬਿਲਕੁਲ ਨਹੀਂ ਕੀਤੀ। ਬਾਕੀ ਜਿਹਨੂੰ ਤਿੱਖਾ ਪਸੰਦ ਹੋਵੇ ਤਾਂ ਤੁਸੀਂ ਆਪਣੀ ਮਰਜ਼ੀ ਦੇ ਅਨੁਸਾਰ ਇਹਦੇ ਵਿੱਚ ਲਾਲ ਮਿਰਚ ਪਾ ਸਕਦੇ ਹੋ, ਜਿੰਨੀ ਤੁਹਾਨੂੰ ਜ਼ਰੂਰਤ ਹੋਵੇ। ਮਸਾਲਿਆਂ ਨੂੰ ਚੰਗੀ ਤਰ੍ਹਾਂ ਆਪਾਂ ਪਕਾ ਲਿਆ। ਉਸ ਤੋਂ ਬਾਅਦ ਇਹਦੇ ਉੱਪਰ ਪਾਵਾਂਗੇ ਆਪਾਂ ਮੇਥੀ। ਇਹਦੇ ਨਾਲ ਇੱਥੇ ਖੁਸ਼ਬੂ ਬੜੀ ਵਧੀਆ ਆਉਣ ਲੱਗ ਗਈ। ਜਦੋਂ ਇਹ ਪੱਕ ਕੇ ਤਿਆਰ ਹੋ ਗਏ, ਤੇਲ ਇਹਨਾਂ ਨੇ ਛੱਡਤਾ ਤੇ ਉਸ ਤੋਂ ਬਾਅਦ ਇਹਦੇ ਵਿੱਚ ਮਿਕਸ ਕਰਾਂਗੇ ਆਪਾਂ ਉਬਾਲੇ ਹੋਏ ਛੋਲੇ। ਤੇ ਹੁਣ ਦੇਖੋ ਇਹਨਾਂ ਦਾ ਕਲਰ ਕਿੰਨਾ ਜ਼ਿਆਦਾ ਵਧੀਆ ਆਇਆ। ਨਾ ਇਹਦੇ ਵਿੱਚ ਕੋਈ ਰੰਗ ਵਾਲੀ ਮਿਰਚ ਪਾਉਣੀ ਹੈ, ਨਾ ਆਪਾਂ ਹਲਦੀ ਪਾਉਣੀ ਹੈ। ਇਸ ਗੱਲਾਂ ਦਾ ਤੁਸੀਂ ਧਿਆਨ ਰੱਖਣਾ। ਚੰਗੀ ਤਰ੍ਹਾਂ ਮਿਕਸ ਕਰਕੇ ਪੰਜ ਤੋਂ ਦਸ ਮਿੰਟ ਲਈ ਇਹਨੂੰ ਇਸੇ ਤਰ੍ਹਾਂ ਹੀ ਤੁਸੀਂ ਪਕਾਉਂਦੇ ਰਹੋ। ਗੈਸ ਦੀ ਫਲੇਮ ਇੱਥੇ ਮੀਡੀਅਮ ਟੂ ਫੁੱਲ ਰੱਖ ਸਕਦੇ ਹੋ। ਉਸ ਤੋਂ ਬਾਅਦ ਦੇਖੋ ਆਪਣੇ ਛੋਲੇ ਜਿਹੜੇ ਪੂਰੀ ਤਰ੍ਹਾਂ ਪੱਕ ਕੇ ਇੱਥੇ ਤਿਆਰ ਹੈ। ਥੋੜ੍ਹਾ ਜਿਹਾ ਉੱਪਰ ਹਰਾ ਹਰਾ ਧਨੀਆ ਆਪਾਂ ਹੋਰ ਪਾ ਦਾਂਗੇ। ਫਿਰ ਥੋੜ੍ਹੀ ਜਿਹੀ ਬਰੀਕ ਲੰਬੀ ਅਦਰਕ ਆਪਾਂ ਕੱਟੀ ਹੈ, ਤੁਸੀਂ ਚਾਹੋ ਤਾਂ ਇੱਥੇ ਲਸਣ ਵੀ ਕੱਟ ਸਕਦੇ ਹੋ, ਜਿਹਨੂੰ ਪਸੰਦ ਹੋਵੇ। ਉਹ ਪਾਤੀ ਆਪਾਂ ਜੀ ਛੋਲਿਆਂ ਦੇ ਉੱਪਰ। ਦੇਖੋ ਕਿੰਨਾ ਜ਼ਿਆਦਾ ਵਧੀਆ ਕਲਰ ਹੈ ਤੇ ਆਪਣੀ ਇਹ ਛੋਲਿਆਂ ਦੀ ਸਬਜ਼ੀ ਬਣ ਕੇ ਤਿਆਰ ਹੈ। ਹੁਣ ਰਹਿ ਗਏ ਜੀ ਭਟੂਰੇ ਤੇ ਆਪਾਂ ਆਟਾ ਵੀ ਲਿਆਏ, ਕਿਉਂਕਿ ਉਹ ਵੀ ਤਿਆਰ ਹੋ ਗਿਆ। ਤੇ ਦੇਖੋ ਆਟੇ ਨੂੰ ਇੱਥੇ ਕੁਝ ਵੀ ਕਰਨ ਦੀ ਜ਼ਰੂਰਤ ਨਹੀਂ, ਨਾ ਤੁਸੀਂ ਇਹਦੀ ਮੁੱਕੀ ਦੇਣੀ ਹੈ, ਨਾ ਇਹਨੂੰ ਮਸਲਣਾ, ਇਹ ਬਿਲਕੁਲ ਤਿਆਰ ਹੈ, ਕਿਉਂਕਿ ਆਪਾਂ ਸਾਰਾ ਕੁਝ ਪਹਿਲਾਂ ਹੀ ਕਰਤਾ ਸੀ। ਹੁਣ ਆਪਾਂ ਇਹਨੂੰ ਇਕੱਠਾ ਜਿਹਾ ਕਰਕੇ ਇਸ ਤਰੀਕੇ ਨਾਲ ਇਹਨੂੰ ਮਰੋੜ ਜੇ ਲਿਓ ਤੇ ਇਹ ਤੋਂ ਪੇੜਾ ਤੁਸੀਂ ਬਣਾ ਲਿਓ। ਜ਼ਿਆਦਾ ਪੇੜਾ ਬਣਾਉਣ ਦੀ ਲੋੜ ਵੀ ਨਹੀਂ, ਬਸ ਹੱਥਾਂ ਨਾਲ ਇਹਨੂੰ ਹਲਕਾ ਜਿਹਾ ਪ੍ਰੈਸ ਕਰਿਓ। ਚਕਲੇ ਦੇ ਉੱਪਰ ਚੰਗੀ ਤਰ੍ਹਾਂ ਲਗਾ ਲਿਓ ਤੇਲ, ਕਿਉਂਕਿ ਮੈਂ ਪਹਿਲਾਂ ਘੱਟ ਲਗਾਇਆ ਸੀ, ਵੇਲਣ ਵਿੱਚ ਬੜੀ ਮੁਸ਼ਕਿਲ ਆਈ। ਤੇ ਉਸ ਤੋਂ ਬਾਅਦ ਤੁਸੀਂ ਉਹ ਤੇਲ ਲਗਾ ਲਿਆ, ਝਟਪਟ ਹੀ ਵੇਲਦੇ ਜਾਣਗੇ। ਤੇ ਤੁਸੀਂ ਇਹਨੂੰ ਉੱਪਰਲੇ ਹਿੱਸੇ ਨੂੰ ਉੱਪਰ ਵੱਲ ਹੀ ਵੇਲਣਾ ਤੇ ਨੀਚੇ ਨੂੰ ਨੀਚੇ ਵੱਲ, ਪਰ ਰੋਟੀ ਦੀ ਤਰ੍ਹਾਂ ਨਾ ਵੇਲਿਓ, ਨਹੀਂ ਤਾਂ ਇਕੱਠੇ ਹੁੰਦੇ ਜਾਣਗੇ। ਉਸ ਤੋਂ ਬਾਅਦ ਜੀ ਦੇਖੋ ਆਪਾਂ ਇਹਨੂੰ ਵੇਲ ਕੇ ਜਿੱਡੇ ਤੁਸੀਂ ਸਾਈਜ਼ ਦੇ ਬਣਾਉਣੇ ਆ ਉਸ ਹਿਸਾਬ ਦੇ ਤੁਸੀਂ ਰੱਖ ਲਿਓ। ਫਿਰ ਖੁੱਲ੍ਹੀ ਜਿਹੀ ਲਿਓ ਜੀ ਕੜਾਈ ਤੇ ਉਹਦੇ ਵਿੱਚ ਕਾਫੀ ਸਾਰਾ ਪਾਇਓ ਤੇਲ, ਕਿਉਂਕਿ ਭਟੂਰਿਆਂ ਨੇ ਫੁੱਲ ਜਾਣਾ ਤੇ ਉਹ ਕਾਫੀ ਜਗ੍ਹਾ ਰੋਕਣਗੇ। ਇਸ ਹਿਸਾਬ ਨਾਲ ਤੁਸੀਂ ਕੜਾਈ ਲਿਓ ਤੇ ਛੰਨੀ ਨਾਲ ਤੁਸੀਂ ਹੌਲੀ ਹੌਲੀ ਉੱਪਰ ਇਹਦੇ ਤੇਲ ਪਾਉਂਦੇ ਜਾਇਓ ਤੇ ਇਹਨੂੰ ਹਿਲਾਉਂਦੇ ਜਾਇਓ। ਦੇਖੋ ਆਪਣੇ ਆਪ ਹੀ ਭਟੂਰੇ ਨੇ ਫੁੱਲ ਜਾਣਾ ਹੈਗਾ। ਸਾਰੇ ਭਟੂਰੇ ਇਸੇ ਤਰ੍ਹਾਂ ਹੀ ਬਣਨਗੇ। ਇੱਥੋਂ ਪਤਾ ਲੱਗ ਜੂ ਕਿ ਜਿਹੜਾ ਤੁਹਾਡਾ ਆਟਾ ਸੀ ਉਹ ਬਿਲਕੁਲ ਪਰਫੈਕਟ ਗੁੰਨ ਕੇ ਤਿਆਰ ਹੋਇਆ। ਉਸ ਤੋਂ ਬਾਅਦ ਜੀ ਆਪਾਂ ਭਟੂਰਿਆਂ ਨੂੰ ਫੁਲਾਉਂਦੇ ਗਏ ਤੇ ਨਾਲ ਨਾਲ ਆਪਾਂ ਹੋਰ ਵੀ ਭਟੂਰੇ ਵੇਲਦੇ ਗਏ। ਬਹੁਤ ਹੀ ਸਿੰਪਲ ਜਿਹੀ ਰੈਸਿਪੀ ਹੈ ਤੇ ਪਰ ਮਜ਼ੇਦਾਰ ਐਨੀ ਹੈ ਕਿ ਜਦੋਂ ਤੁਸੀਂ ਬਣਾਓਗੇ ਤੁਹਾਨੂੰ ਆਪਣੇ ਆਪ ਹੀ ਪਤਾ ਲੱਗ ਜੂ। ਸਾਰੇ ਭਟੂਰੇ ਦੇਖੋ ਇਸੇ ਤਰੀਕੇ ਨਾਲ ਹੀ ਫੁੱਲਣਗੇ। ਜਿਹੋ ਜਿਹਾ ਹੀ ਤੁਸੀਂ ਇਹਨਾਂ ਨੂੰ ਕਲਰ ਦੇਣਾ, ਥੋੜ੍ਹਾ ਜਿਹਾ ਲਾਈਟ ਡਾਰਕ, ਉਹ ਆਪਣੀ ਮਰਜ਼ੀ ਨਾਲ ਰੱਖ ਲਿਓ, ਪਰ ਤੇਲ ਹੈ ਜਿਹੜਾ ਤੁਹਾਡਾ ਫੁੱਲ ਗਰਮ ਹੋਣਾ ਚਾਹੀਦਾ। ਪਰ ਜਦੋਂ ਤੁਸੀਂ ਦੋ ਤਿੰਨ ਭਟੂਰੇ ਤਿਆਰ ਕਰ ਲਏ ਤਾਂ ਤੇਲ ਨੂੰ ਥੋੜ੍ਹਾ ਜਿਹਾ ਘਟਾ ਦਿਓ, ਕਿਉਂਕਿ ਨਹੀਂ ਤਾਂ ਇੱਕੋ ਸਾਰ ਹੀ ਸੜਨ ਲੱਗ ਜਾਣਗੇ। ਬਹੁਤ ਹੀ ਮਜ਼ੇਦਾਰ ਜਿਹੀ ਰੈਸਿਪੀ ਤੁਹਾਨੂੰ ਕਿਹੋ ਜਿਹੀ ਲੱਗੀ, ਕਮੈਂਟ ਕਰਕੇ ਮੈਨੂੰ ਜ਼ਰੂਰ ਦੱਸਿਓ ਤੇ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰ ਦਿਓ, ਕਿਉਂਕਿ ਬੜੇ ਹੀ ਭੈਣ ਭਾਈਆਂ ਦੇ ਕਮੈਂਟ ਆਏ ਸੀ ਕਿ ਸਾਨੂੰ ਭਟੂਰੇ ਬਣਾਉਣੇ ਦੱਸੋ। ਇਹ ਤਰੀਕਾ ਅਪਣਾਇਓ ਤੇ ਸਾਰੇ ਪਰਿਵਾਰ ਨੂੰ ਬਣਾ ਕੇ ਜ਼ਰੂਰ ਖਵਾਇਓ। ਵੀਡੀਓ ਦੇਖਣ ਲਈ ਧੰਨਵਾਦ ਜੀ।